ਭਾਰਤੀ Hockey ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਆਪਣੇ ਪਿੰਡ ਤਿੰਮੋਵਾਲ ਪਹੁੰਚੇ, ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਪਿੰਡ ਵਾਸੀਆਂ ਦੇ ਵੱਲੋਂ ਔਰ ਢੋਲ ਵਜਾਏ ਵਜਾਏ ਜਾ ਰਹੇ ਆ, ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ, ਫੁੱਲਾਂ ਦੇ ਨਾਲ ਬੁੱਕੇ ਦੇ ਕੇ ਸਵਾਗਤ ਕੀਤਾ ਜਾ ਰਿਹਾ। ਪਹਿਲਾਂ ਆਪਣੇ ਪਿੰਡ 'ਚ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਆ। ਜੁਗਰਾਜ ਸਿੰਘ ਐਸਪੀ ਤੇ ਸਾਬਕਾ Hockey ਖਿਡਾਰੀ ਉਹਨਾਂ ਦੇ ਨਾਲ ਮੌਜੂਦ ਸੀਗੇ। ਤਾਂ ਹੁਣ ਆਪਣੇ ਪਿੰਡ ਤਿੰਮੋਵਾਲ ਪਹੁੰਚੇ ਆ ਹਰਮਨਪ੍ਰੀਤ ਸਿੰਘ, ਜਿੱਥੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਉਹਨਾਂ ਦੇ ਪਿੰਡ ਵਾਸੀਆਂ ਦੇ ਵੱਲੋਂ ਹਰਮਨਪ੍ਰੀਤ ਦਾ, ਕਿਉਂਕਿ ਹਰਮਨਪ੍ਰੀਤ ਨੇ ਜਿਸ ਤਰੀਕੇ ਦੀ ਖੇਡ ਦਿਖਾਈ ਹੈ, ਜਿਸ ਤਰੀਕੇ ਨਾਲ ਹਰਮਨਪ੍ਰੀਤ ਨੇ ਦੀ ਅਚੀਵਮੈਂਟ ਆ, ਉਸ ਨੂੰ ਦੇਖਦਿਆਂ ਹੋਇਆਂ ਹਰ ਪਾਸੇ ਚਰਚਾ ਹਰਮਨਪ੍ਰੀਤ ਦੀ ਰਹੀ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਵੀ ਇੱਕ ਨਵਾਂ ਟੈਗ ਦਿੱਤਾ ਹਰਮਨਪ੍ਰੀਤ ਨੂੰ, ਤਾਂ ਉਹ ਸੀਗਾ ਕਿ ਸਰਪੰਚ ਦਾ, ਕਿਉਂਕਿ ਇਸ ਤੋਂ ਪਹਿਲਾਂ ਕਮੈਂਟਰੀ ਦੇ ਵਿੱਚ ਵੀ ਹਰਮਨਪ੍ਰੀਤ ਨੂੰ ਕਮੈਂਟੇਟਰ ਨੇ ਸਰਪੰਚ ਕਹਿ ਕੇ ਸੰਬੋਧਨ ਕੀਤਾ ਔਰ ਉਸ ਤੋਂ ਬਾਅਦ ਫਿਰ ਉਹ ਚੀਜ਼ ਵਾਇਰਲ ਹੋਈ, ਜਿਸ ਤੋਂ ਬਾਅਦ ਹਰਮਨਪ੍ਰੀਤ ਦੇ ਨਾਂ ਦੇ ਨਾਲ ਸਰਪੰਚ ਸ਼ਬਦ ਵੀ ਲੱਗ ਗਿਆ। ਤਾਂ ਹਰਮਨਪ੍ਰੀਤ ਆਪਣੇ ਪਿੰਡ ਪਹੁੰਚੇ ਆ। ਜਦੋਂ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਵੀ ਵਧਾਈ ਦਿੱਤੀ ਉਹਨਾਂ ਨੂੰ, ਤਾਂ ਸਰਪੰਚ ਸਾਹਿਬ ਕਹਿ ਕੇ ਵਧਾਈ ਦਿੱਤੀ ਸੀਗੀ। ਤਾਂ ਹੁਣ ਆਪਣੇ ਪਿੰਡ ਹਰਮਨਪ੍ਰੀਤ ਸਿੰਘ ਪਹੁੰਚ ਗਏ ਆ, ਜਿੱਥੇ ਢੋਲ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਉਹਨਾਂ ਦਾ ਪੂਰਾ ਪਿੰਡ ਇਕੱਠਾ ਹੋ ਕੇ ਜੋ ਹੈ ਉਹ ਸਵਾਗਤ ਕਰਨ ਦੇ ਲਈ ਪਹੁੰਚਿਆ। ਤਾਂ ਇੱਥੇ ਇਹ ਚੀਜ਼ ਦੇਖਣ ਵਾਲੀ ਹੈ ਕਿ ਐਸਪੀ ਜੁਗਰਾਜ ਸਿੰਘ ਜੋ ਨੇ ਉਹ ਨਾਲ ਹੀ ਨਜ਼ਰ ਆਏ। ਤਾਂ ਜੁਗਰਾਜ ਸਿੰਘ ਦਾ ਰਿਗਾਰਡ ਬਹੁਤ ਕਰਦੇ ਆ ਹਰਮਨਪ੍ਰੀਤ, ਕਿਉਂਕਿ ਜੁਗਰਾਜ ਸਿੰਘ ਹੋਣਾ ਤੋਂ ਸਿੱਖਿਆ ਬਹੁਤ ਕੁਛ ਆ ਉਹਨਾਂ ਨੇ। ਜਦੋਂ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਪਹੁੰਚੇ ਹਰਮਨਪ੍ਰੀਤ, ਤਾਂ ਉਦੋਂ ਵੀ ਜੁਗਰਾਜ ਸਿੰਘ ਤੇ ਹਰਮਨਪ੍ਰੀਤ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਸੀਗਾ, ਤਾਂ ਕਾਫੀ ਸਮਾਂ ਇਕੱਠੇ ਰਹੇ। ਤੇ ਉਸ ਤੋਂ ਬਾਅਦ ਹਰਮਨਪ੍ਰੀਤ ਸਿੰਘ ਦਾ ਇੱਕ ਵੀਡੀਓ ਵੀ ਆਇਆ, ਜਦੋਂ ਹਰਮਨਪ੍ਰੀਤ ਸਿੰਘ ਨੇ, ਜਦੋਂ ਕੈਪਟਨ ਸਾਹਿਬ ਨੇ ਆਪਣਾ ਜੋ ਬ੍ਰੌਂਜ਼ ਮੈਡਲ ਸੀਗਾ ਉਹ ਜੁਗਰਾਜ ਸਿੰਘ ਹੁਣਾਂ ਦੇ ਗਲ 'ਚ ਪਾਇਆ, ਉਸ ਤੋਂ ਬਾਅਦ ਘੁੱਟ ਕੇ ਜੱਫੀ ਪਾਈ ਇੱਕ ਦੂਜੇ ਨੂੰ। ਔਰ ਇੱਥੋਂ ਪਤਾ ਲੱਗਦਾ ਕਿ ਕਿੰਨੇ ਕਰੀਬੀ ਨੇ ਇੱਕ ਦੂਜੇ ਦੇ, ਕਿੰਨਾ ਰਿਗਾਰਡ ਕਰਦੇ ਆ ਇੱਕ ਦੂਜੇ ਦਾ। ਤਾਂ ਹਰਮਨਪ੍ਰੀਤ ਸਿੰਘ ਆਪਣੇ ਘਰ ਪਹੁੰਚ ਰਹੇ ਆ, ਜਿੱਥੇ ਉਹਨਾਂ ਦਾ ਸਵਾਗਤ ਕੀਤਾ ਜਾਣਾ। ਤੇਲ ਚੋ ਕੇ, ਤੇਲ ਚੋਇਆ ਜਾ ਰਿਹਾ ਔਰ ਤੇਲ ਚੋ ਕੇ ਸਵਾਗਤ ਕੀਤਾ ਜਾ ਰਿਹਾ ਹਰਮਨਪ੍ਰੀਤ ਸਿੰਘ ਹੁਣਾਂ ਦਾ। ਤਾਂ ਹਰਮਨਪ੍ਰੀਤ ਦੇ ਪਿਤਾ ਜੀ ਵੀ ਨੇ ਨਾਲ, ਹਰਮਨਪ੍ਰੀਤ ਦੇ ਸੀਨੀਅਰ ਜੋ ਨੇ ਜੁਗਰਾਜ ਸਿੰਘ ਉਹ ਵੀ ਨਾਲ ਨੇ। ਹਾਂ, ਹਰਮਨਪ੍ਰੀਤ ਕਾਫੀ ਸਮੇਂ ਬਾਅਦ ਹੁਣ ਆਪਣੇ ਘਰ ਪਹੁੰਚਿਆ, ਜਿੱਥੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ। ਘੁੱਟ ਕੇ ਜੱਫੀ ਪਾਈ ਹੈ ਮਾਤਾ ਹੁਣਾਂ ਨੇ ਔਰ ਮੂੰਹ ਮਿੱਠਾ ਕਰਾਇਆ ਜਾ ਰਿਹਾ ਹਰਮਨਪ੍ਰੀਤ ਦਾ। ਤਾਂ ਸਾਰੇ ਪਰਿਵਾਰਕ ਮੈਂਬਰ ਨੇ ਤੇਲ ਚੋ ਕੇ ਸਵਾਗਤ ਕੀਤਾ ਗਿਆ। ਜੁਗਰਾਜ ਸਿੰਘ ਹੁਣੀ ਵੀ ਪਹੁੰਚੇ ਆ, ਜੁਗਰਾਜ ਸਿੰਘ ਹੁਣਾਂ ਦਾ ਵੀ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਇਹ ਤਸਵੀਰ ਆ ਪਿਆਰ ਦੀ, ਮੁਹੱਬਤ ਦੀ ਤਸਵੀਰ ਆ। ਤਾਂ ਹਰਮਨਪ੍ਰੀਤ ਦੇ ਘਰ ਵਿਆਹ ਵਾਲਾ ਮਾਹੌਲ ਬਣਿਆ ਹੋਇਆ।
ਤਾਂ ਵਿਆਹ ਵਾਲਾ ਮਾਹੌਲ ਹੈ ਹਰਮਨਪ੍ਰੀਤ ਸਿੰਘ ਉਹਨਾਂ ਦੇ ਘਰ
ਕਾਮਨ ਕਰ ਦੋ ਬਸ, ਹਿੰਦੀ ਦੇ ਵਿੱਚ ਕਰ ਮਾੜੀ ਬਸ। ਘਰ ਪਹੁੰਚੇ ਕਿੱਦਾਂ ਦੀ ਬਾਤ, ਬਾਅਦ ਚ
ਕਿ ਕਿਵੇਂ ਦਾ ਲੱਗ ਰਿਹਾ ਸਾਰਾ ਦੱਸ ਦਿਓ।
ਔਰ ਹਰਮਨਪ੍ਰੀਤ ਸਿੰਘ ਪਹੁੰਚੇ ਆ ਘਰ।
ਤੰਗ ਕਰਨਾ ਤੁਹਾਨੂੰ।
ਅੱਜ ਸਰ, ਅੱਜ ਆਏ ਪਿੰਡ ਤੁਸੀਂ, ਕਿੱਦਾਂ ਦਾ ਲੱਗ ਰਿਹਾ ਜੀ?
घर पहुंचे हैं सर, क्या कहना चाहेंगे? कितनी खुशी है घर पहुंच के? लोगों ने बहुत स्वागत किया, गांव वालों ने भी आपका।
जी बिल्कुल, I think मेरे जो बड़े भाई हैं वो मेरे को वीडियोस वगैरह भेजते रहते थे, क्योंकि इन्होंने बड़ी स्क्रीन लगा के सभी मैचेस देखे हैं, तो बहुत स्पेशल मोमेंट है वो भी मेरे लिए। एंड सारा गांव खुश है, मैं भी खुश हूँ, तो इससे बड़ी बात और क्या बात है।
रास्ते में भी रोक रोक के आपका स्वागत किया गया है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ?
जब से अमृतसर से चले हैं आप, रास्ते में भी कई जगह आपको रोका गया है।
जी जी बिल्कुल बिल्कुल, हर जगह पे स्वागत हो रहा है सर।
ਜਗ੍ਹਾ ਜਗ੍ਹਾ ਸਵਾਗਤ ਹੋ ਰਿਹਾ।
बहुत अच्छी बात है, खुशी की बात है कि हॉकी को इतना प्यार मिल रहा है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ ਅੱਜ?
ਤੁਸੀਂ ਕਹਿ
दो ढाई महीने बाद जी। ਇੰਨੇ ਹੋ ਹੀ ਗਏ।
ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਵਿਆਹ ਵਾਲਾ ਮਾਹੌਲ, ਸਾਰੇ ਦੇਸ਼ 'ਚ ਹੀ ਵਿਆਹ ਵਾਲਾ ਮਾਹੌਲ ਹੈ ਜੀ।
हाँ जी हाँ जी हाँ जी, नहीं बिल्कुल जी, बहुत बहुत खुशी है जी।
ਹਰਮਨ, ਕਿੰਨ- ਫਰਕ ਕੀ ਨਜ਼ਰ ਆ ਰਿਹਾ? ਕਿਉਂਕਿ ਅ, ਇਸ ਵਾਰੀ ਪੂਰੇ ਸਟੇਡੀਅਮ 'ਚ ਹਰ ਮੈਚ ਦੇ ਵਿੱਚ ਤਿਰੰਗੇ ਲਹਿਰਾ ਰਹੇ ਸੀ, ਪੰਜਾਬੀ ਭਾਰਤੀ ਨਜ਼ਰ ਆ ਰਹੇ ਸੀ, ਜੋ ਲਗਾਤਾਰ ਤੁਹਾਡੇ
ਜੀ
ਔਰ ਯਾਰ
ਵਾਸਤੇ ਚੀਅਰ ਕਰ ਰਹੇ ਸੀ, ਤੁਹਾਨੂੰ ਬੈਸਟ ਵਿਸ਼ੇਸ ਦੇ ਰਹੇ ਸੀ।
ਜੀ ਵੀ ਕਾਫੀ ਟੀਵੀ ਤੇ ਵੀ ਕਾਫੀ ਇਸ ਵਾਰ ਦੇਖਿਆ ਗਿਆ।
ਨਹੀਂ ਬਿਲਕੁਲ ਜੀ, ਆਊਟ ਆਫ ਇੰਡੀਆ ਜਾ ਕੇ ਖੇਡਣਾ ਤੇ ਇੰਨੇ ਦਰਸ਼ਕਾਂ ਦਾ ਪ੍ਰੇਮ ਮਿਲਣਾ ਜੀ ਭਾਰਤੀਏ ਦਾ, ਤੇ ਉਹ ਬਹੁਤ I think motivate ਕਰਦਾ ਉਹ ਚੀਜ਼ ਕਿ ਜਦੋਂ ਸਾਡੇ ਲੋਕ ਸਾਨੂੰ ਸਪੋਰਟ ਕਰਨ ਆ ਰਹੇ ਆ ਸਟੇਡੀਅਮ ਦੇ ਵਿੱਚ, ਤੇ ਉਹ ਚੀਜ਼ ਮੋਟੀਵੇਟ ਵੀ ਕਰਦੀ ਹੈ, ਤੇ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਜਿਹੜੇ ਆਏ।
ਬਿਨਾਂ ਸ਼ੱਕ ਬਤੌਰ ਕਪਤਾਨ ਇੱਕ ਵੱਡੀ ਜ਼ਿੰਮੇਵਾਰੀ ਸੀ, ਦਬਾਅ ਵੀ ਹੁੰਦਾ ਉਸ ਚੀਜ਼ ਦਾ, ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਾ, ਪਰ ਉਸ ਦੇ ਬਾਵਜੂਦ ਤੁਸੀਂ ਖੁਦ ਆਪਣਾ ਪ੍ਰਦਰਸ਼ਨ ਵੀ ਤੁਹਾਡਾ ਬਹੁਤ ਸ਼ਾਨਦਾਰ ਰਿਹਾ।
ਕਪਤਾਨ ਵਾਂਗੂ ਨਾ ਐਂਡ ਸਰਪੰਚ ਵਾਂਗੂ ਕੰਮ, ਸਰਪੰਚ ਸਾਹਿਬ ਵਾਂਗੂ ਮਸ਼ਹੂਰ ਹੈ
ਨਹੀਂ ਧੰਨਵਾਦ ਜੀ, ਬਿਲਕੁਲ ਨਹੀਂ, ਇਹ ਸਾਡੀ ਡਿਊਟੀ ਹੈ ਜੀ, ਇਹ ਜ਼ਿੰਮੇਵਾਰੀ ਹੈ ਸਾਡੀ ਤੇ ਇਹ ਅਸੀਂ ਨਿਭਾਉਂਦੇ ਰਵਾਂਗੇ ਹਮੇਸ਼ਾ।
ਜੀ।
ਤੇ ਜਦੋਂ ਵੀ ਸਾਨੂੰ ਮੌਕਾ ਮਿਲੇਗਾ, ਤੇ ਚਾਹੇ ਉਹ ਪੈਨਲਟੀ ਕਾਰਨਰ ਹੈ, ਚਾਹੇ ਕੋਈ ਲੀਡਰਸ਼ਿਪ ਦਾ ਹੈ, ਤੇ ਆਪਾਂ ਬਖੂਬੀ ਉਹਨੂੰ ਉਸ ਚੀਜ਼ ਨੂੰ ਨਿਭਾਵਾਂਗੇ
ਹਰਮਨਪ੍ਰੀਤ ਤੇ ਸਮੁੱਚੀ ਟੀਮ ਦੀ ਚੜ੍ਹਦੀ ਕਲਾ ਦਾ ਕੀ ਰਾਜ਼ ਹੈ? ਕਿਉਂਕਿ ਹਾਈ ਸਪੀਡ 'ਚ ਹਰ ਜਰਮਨੀ ਤੋਂ ਹਾਰਨ ਦੇ ਬਾਵਜੂਦ ਜਿਹੜਾ ਆ ਕੇ ਆਪਾਂ ਬ੍ਰੌਂਜ਼ ਮੈਡਲ ਜਿੱਤੇ ਆ, ਉਹ ਚੜ੍ਹਦੀ ਕਲਾ ਅ, ਪਤਾ ਲੱਗਦਾ ਕਿ ਟੀਮ ਕਿਹੜੀ ਹਾਈ ਸਪੀਡ 'ਚ ਹੈ, ਜਾਂ ਇਹ ਕਹਿ ਲਈਏ ਕਿ ਪੂਰਾ ਧਾਰਿਆ ਸੀ ਕਿ ਮੈਡਲ ਲੈ ਕੇ ਹੀ ਜਾਣਾ।
ਜੋਸ਼ ਦੀ ਕਮੀ ਨਹੀਂ।
ਜੀ। ਇਹ ਟੀਮ ਦਾ ਬਲੀਵ ਆ, ਕਿਉਂਕਿ ਇਹਦੇ ਲਈ ਅਸੀਂ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਸੈਕਰੀਫਾਈਸ ਕੀਤਾ ਇਸ ਤੋਂ ਅਸੀਂ, ਤੇ ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਓਲੰਪਿਕ ਤੇ ਜਾਣਾ ਹੁਣ ਉਹ ਮੈਂਟੈਲਿਟੀ ਨਹੀਂ ਰਹੀ ਕਿ ਓਲੰਪਿਕ ਜਾ ਰਹੇ ਹਾਂ ਕਿ ਅਸੀਂ ਪਾਰਟੀਸਪੇਟ ਕਰਨ ਜਾ ਰਹੇ ਹਾਂ, ਹੁਣ ਮੈਡਲ ਦੀ ਗੱਲ ਹੁੰਦੀ ਆ। ਇਹ ਸਾਡੀ ਮੈਂਟੈਲਿਟੀ ਜਿਹੜੀ ਚੇਂਜ ਹੋਈ ਆ, ਤੇ ਇਸੇ ਕਰਕੇ ਬੈਕ ਟੂ ਬੈਕ ਜਿਹੜੇ ਦੋ ਮੈਡਲ ਆਏ ਆ।
ਹੁਣ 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 ਰੰਗ ਰੰਗ
ਦੋ ਹਜ਼ਾਰ ਅਠਾਈ ਦੀ ਵੀ ਜ਼ਿੰਮੇਵਾਰੀ ਤੁਹਾਨੂੰ ਦੇਤੀ, ਹੁਣੇ ਤੋਂ ਹੀ ਦੇਤੀ ਆ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਇਸ ਵਾਰ ਪੂਰੀ ਉਮੀਦ ਸੀ, ਬਹੁਤ ਲਾਗੋਂ ਮੁੜੇ ਆ,
ਰੰਗ ਬਦਲਣ ਦੀ ਆਸ ਵੀ ਕੀਤੀ ਜਾ ਰਹੀ ਮੈਡਲ ਦਾ।
ਜੀ।
ਪਰ ਇਹ ਸ਼ੁਰੂਆਤ ਹੈ ਜੀ, ਗਾਂਹ ਅੱਗੇ ਹੋਰ ਵਧੀਆ ਕਰਾਂਗੇ ਜੀ।
ਅੱਜ ਅੰਮ੍ਰਿਤਸਰ ਆਏ ਹੋ, ਏਅਰਪੋਰਟ ਤੇ, ਉਸ ਤੋਂ ਬਾਅਦ ਹਰਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੁਣ ਇਲਾਕਾ ਨਿਵਾਸੀਆਂ ਵੱਲੋਂ ਜੋ ਪਿਆਰ ਦਿੱਤਾ ਜਾ ਰਿਹਾ, ਜੋ ਸਵਾਗਤ ਕੀਤਾ ਜਾ ਰਿਹਾ, ਉਹ ਕੀ ਮਾਇਨੇ ਰੱਖਦਾ ਹੈ?
ਬ- ਦੇਖੋ ਜੀ, ਮਾਇਨੇ ਬਹੁਤ ਰੱਖਦਾ। ਜਿੱਦਾਂ ਮੈਂ ਕਹਿ ਰਿਹਾ ਕਿ ਜਿੰਨਾ ਹਾਕੀ ਨੂੰ ਪਿਆਰ ਮਿਲਦਾ ਹੈ, ਉਹਦੇ ਨਾਲ ਸਾਡਾ ਵੀ, ਅਸੀਂ ਵੀ ਮੋਟੀਵੇਟ ਹੁੰਦੇ ਹਾਂ ਕਿ ਸਾਨੂੰ ਲੋਕ ਇੰਨਾ ਪਿਆਰ ਕਰ ਰਹੇ ਹੋ, ਸਾਡੀ ਜਿਹੜੀ ਰਿਸਪੌਂਸਿਬਿਲਟੀ ਆ ਹੋਰ ਡਬਲ ਹੋ ਜਾਂਦੀ ਹੈ, ਤੇ ਤੁਹਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਆ ਹੁਣ।
ਕਿਉਂਕਿ ਹਾਕੀ ਨੂੰ ਪਿਆਰ ਮਿਲ ਰਿਹਾ। ਤੇ ਬਿਲਕੁਲ ਜੀ, ਇਹ 'ਚ ਅਸੀਂ ਪਿੱਛੇ ਨਹੀਂ ਹਟਾਂਗੇ, ਹੋਰ ਜ਼ਿਆਦਾ ਮਿਹਨਤ ਕਰਾਂਗੇ ਐਜ਼ ਅ ਟੀਮ।
ਇੱਕ ਜੁਗਰਾਜ ਭਾਈ ਨੇ ਨਾਮ ਦਿੱਤਾ ਤੁਹਾਨੂੰ ਇਸ ਵਾਰੀ ਸਰਪੰਚ ਸਾਹਿਬ ਦਾ।
ਸਰਪੰਚ ਸਾਹਿਬ ਖੁਦ ਨੇ ਜੀ।
ਨਹੀਂ, ਤੁਸੀਂ ਵੀ ਜੁਗਰਾਜ ਜੀ ਨੂੰ ਬੜਾ ਮਾਣ ਦਿੱਤਾ, ਆਪਣਾ ਮੈਡਲ ਉਹਨਾਂ ਦੀ ਬੜੀ ਵਾਇਰਲ ਹੋ ਰਹੀ ਹੈ ਵੀਡੀਓ।
ਨਹੀਂ ਨਹੀਂ ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਜੀ, ਇਹ ਵੱਡੇ ਬ੍ਰਦਰ ਨੇ, ਡੇ ਵਨ ਤੋਂ ਇਹਨਾਂ ਦੀ ਸਪੋਰਟ ਮੇਰੇ ਨਾਲ ਆ ਤੇ ਇਹ ਹਮੇਸ਼ਾ ਰਹਿਣੀ ਆ, ਟੱਚਵੁੱਡ।
ਜੀ।
ਤੇ ਮੈਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਵੀ ਮੈਂ ਅਚੀਵ ਕਰਦਾ ਆ, ਕਿਉਂਕਿ ਮੈਨੂੰ ਪਤਾ ਹੈ ਇਹ ਸਾਡੀ ਖੁਦ ਦੀ ਫੀਲਿੰਗ ਨੇ ਸਾਨੂੰ, ਸਾਡੀਆਂ ਅਸੀਂ ਬਹੁਤ ਗੱਲਾਂ ਸ਼ੇਅਰ ਕਰਦੇ ਨੇ। ਮੈਨੂੰ ਵੀ- ਮੈਂ ਜਾਣਦਾ ਹਾਂ ਕਿ ਇਹਨਾਂ ਲਈ ਇਹ ਸਾਰਾ ਮੈਡਲ ਜੋ ਮੈਂ ਅਚੀਵ ਕਰ ਰਿਹਾ, ਇਹਨਾਂ ਲਈ ਕਿੰਨੇ ਮਾਇਨੇ ਰੱਖਦਾ ਹੈ। ਤੇ ਉਹ ਪਰਸਨਲ ਅਸੀਂ ਨਹੀਂ ਦੱਸ ਸਕਦੇ, ਪਰ ਦਿਲੋਂ ਮੈਂ ਕਹਿ ਰਿਹਾ ਕਿ ਮੈਨੂੰ ਬਹੁਤ ਖੁਸ਼ੀ ਹੈ।
ਚਲੋ, ਬਹੁਤ ਬਹੁਤ thank you
ਜੁਗਰਾਜ ਭਾਜੀ
ਹਰਮਨ ਜੀ, ਇੱਕ ਚੀਜ਼ ਆ, ਬਾਕੀ ਖੇਡਾਂ
sir.
ਆ ਜਾਓ।
ਜਿਸ ਤਰੀਕੇ ਨਾਲ ਪ੍ਰਮੋਟ ਹੋਈਆਂ, ਹਾਕੀ ਉਸ ਤਰੀਕੇ ਨਾਲ ਨਹੀਂ ਸੀਗੀ, ਪਰ ਹਾਕੀ ਇਸ ਵਾਰ ਬਹੁਤ ਚਰਚਾ ਦੇ ਵਿੱਚ ਆਈ ਹੈ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਵੀ ਕੀਤੀ।
ਤੁਸੀਂ ਇਦਾਂ ਹੀ ਮਾਈਕ ਚੁੱਕ ਕੇ ਹਾਕੀ ਦੇ ਪਿੱਛੇ ਭੱਜੀ ਜਾਓ, ਆਪੇ ਹੋ ਜਾਣੀ।
ਇਸ ਦੇ ਨਾਲ ਹੀ ਹੈ।
ਬਿਲਕੁਲ ਜੀ, ਡੇ ਵਨ ਤੋਂ ਹੁਣ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ ਜੀ। ਇਹ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਵਿੱਚ ਮੀਡੀਆ ਦਾ, ਤੁਸੀਂ ਸਪੋਰਟ ਕਰੋ ਹਾਕੀ ਨੂੰ, ਦਿਖਾਓ ਵੱਧ ਤੋਂ ਵੱਧ ਜੀ। ਤੇ ਇਦਾਂ ਹੀ ਆ ਜੀ, ਐਸੇ ਨਹੀਂ ਹਾਕੀ ਨਹੀਂ, ਕੋਈ ਵੀ ਖੇਡ ਆ ਜੀ, ਐਂਡ ਆਫ ਦਾ ਡੇ ਆਪਾਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਤੇ ਉਹ ਬਹੁਤ ਜ਼ਰੂਰੀ ਆ ਕਿ ਹਰ ਇੱਕ ਖਿਡਾਰੀ ਨੂੰ ਸਪੋਰਟ ਮਿਲੇ, ਕਿਉਂਕਿ ਉਹਦੇ ਪਿੱਛੇ ਉਹਦੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਜੀ।
ਹਰਮਨ, ਇੱਕ ਇੱਕ ਲਾਸਟ ਸਵਾਲ, ਜੇ ਇਨਫਰਾਸਟ੍ਰਕਚਰ ਦੀ ਕਮੀ ਹਲੇ ਵੀ ਨਜ਼ਰ ਆ ਰਹੀ ਹੈ, ਜੇ ਸਟੇਡੀਅਮ ਜਾਂ ਫੈਸਿਲਿਟੀਜ਼ ਮਿਲਣ ਤੇ ਹੋਰ ਹਰਮਨਪ੍ਰੀਤ ਇੱਥੇ ਪੈਦਾ ਹੋ ਸਕਦੇ, ਤਿਆਰ ਹੋ ਸਕਦੇ।
Thank you sir, thank
ਜੀ ਬਿਲਕੁਲ, I think Punjab ਦੇ ਵਿੱਚ ਵੀ ਹੁਣ ਦੇਖਿਆ ਜਾਵੇ ਤਾਂ ਐਸਟ੍ਰੋਟਰਫ ਕਾਫੀ ਲੱਗ ਚੁੱਕੀਆਂ ਨੇ ਤੇ ਇਹ ਚੀਜ਼ਾਂ ਤੇ ਵਰਕ ਹੋ ਰਿਹਾ, ਕੰਮ ਹੋ ਰਿਹਾ ਹੈ, ਸਟੈਪ ਬਾय ਸਟੈਪ ਹੋ ਰਿਹਾ। ਤੇ ਉਹ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਸਮੇਂ 'ਚ ਇੱਥੋਂ ਹੋਰ ਪਲੇਅਰ ਜਿਹੜੇ ਆ ਉੱਪਰ ਆਉਣਗੇ ਜੀ।
ਹਾਕੀ ਪ੍ਰੇਮੀਆਂ ਨੂੰ ਕੋਈ ਖਾਸ ਮੈਸੇਜ?
ਹਾਕੀ ਪ੍ਰੇਮੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਸਾਡੇ ਤੇ ਯਕੀਨ ਕਰਨ ਲਈ, ਸਾਡੇ ਤੇ ਭਰੋਸਾ ਕਰਨ ਲਈ ਤੇ ਇੰਨਾ ਪਿਆਰ ਦੇਣ ਲਈ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਗਲੀ ਵਾਲੀ ਓਲੰਪਿਕ, ਅਗਲੇ ਵਾਲੇ ਜਿੰਨੇ ਵੱਡੇ ਟੂਰਨਾਮੈਂਟ ਆ, ਇਦਾਂ ਹੀ ਤੁਹਾਨੂੰ ਵਧੀਆ ਹਾਕੀ ਦਿਖਾਈਏ ਤੇ ਮੈਡਲ ਲੈ ਕੇ ਆਈਏ।
thank you
Thank you ਜੀ।
ਯੁਵਰਾਜ ਭਾਜੀ,
ਆ ਜਾਓ Jugraj
sir, thank you
ਇੱਕ ਸਵਾਲ ਤੁਹਾਡੇ ਤੋਂ ਆ, ਤੁਸੀਂ ਹਾਕੀ ਖੇਡੇ ਵੀ ਹੋ ਔਰ ਜ਼ਬਰਦਸਤ ਤਰੀਕੇ ਨਾਲ ਹਾਕੀ ਖੇਡੀ ਤੁਸੀਂ, ਔਰ ਇਸ ਵਾਰ ਤੁਸੀਂ ਦੇਖ ਰਹੇ ਸੀ, ਵਾਚ ਕਰ ਰਹੇ ਸੀ, ਕਮੈਂਟਰੀ ਕਰ ਰਹੇ ਸੀਗੇ,
ਭਾਜੀ,
ਹਾਂਜੀ,
ਕੀ ਤੁਹਾਨੂੰ ਫਰਕ ਨਜ਼ਰ ਆਇਆ ਜਦੋਂ ਤੁਸੀਂ ਖੇਡਦੇ ਸੀ ਕਿ ਗਰਾਊਂਡ ਵੀ ਤਬਦੀਲ ਹੋ ਗਏ ਜਾਂ ਚੇਂਜਸ ਕਾਫੀ ਵੱਡੇ ਪੱਧਰ ਤੇ ਹੋਏ ਆ?
ਥੋੜਾ ਟਾਈਮ ਦਿਖਾ ਕੇ।
ਦੇਖੋ, ਚੇਂਜਸ ਤਾਂ ਬਹੁਤ ਹੋਈਆਂ ਨੇ, ਹਾਕੀ ਦੇ ਰੂਲਸ ਕਹਿ ਲਓ, ਹਾਕੀ ਦੀਆਂ ਗਰਾਊਂਡਸ ਕਹਿ ਲਓ, ਬਟ ਸਭ ਤੋਂ ਵੱਡੀ ਚੇਂਜ ਤੇ ਇਹ ਹੈ ਕਿ ਸਾਡੇ ਪਲੇਅਰਸ ਦਾ ਜਿਹੜਾ ਅ, ਇੱਕ ਮਾਈਂਡਸੈਟ ਸੀਗਾ, ਉਹ ਜਿਵੇਂ ਹਰਮਨ ਹੋਣਾ ਨੇ ਦੱਸਿਆ ਕਿ ਅਸੀਂ ਮੈਡਲ ਜਿੱਤਣ ਵਾਸਤੇ ਜਾਂਦੇ ਹਾਂ, ਨਾ ਕਿ ਪਾਰਟਿਸਿਪੇਟ ਕਰਨ ਵਾਸਤੇ ਜਾਂਦੇ ਹਾਂ। ਸੋ ਬੜੀ ਵੱਡੀ ਗੱਲ ਹੈ। ਤੇ ਜਿਹੜੀ ਗੱਲ ਸਾਡੇ ਸਰਪੰਚ ਸਾਹਿਬ ਨੇ ਤੁਹਾਨੂੰ ਨਹੀਂ ਦੱਸੀ, ਉਹ ਮੈਂ ਦੱਸ ਦਿੰਦਾ ਆ ਕਿ ਸਾਡੀ ਜਿਹੜੀ ਆ ਉਹ ਸਭ ਤੋਂ ਵੱਡੀ ਅਟੈਚਮੈਂਟ ਇਹ ਆ ਕਿ ਜਦੋਂ ਮੇਰੇ ਸੁਪਨੇ ਜਿਹੜੇ ਆ ਉਹ ਇਹ ਪੂਰੇ ਕਰ ਰਿਹਾ ਜੀ। ਮੇਰੇ ਮਨ 'ਚ ਬੜੀ ਇੱਛਾ ਸੀਗੀ ਵੀ ਅਸੀਂ ਆਪਦੇ ਦੇਸ਼ ਵਾਸਤੇ ਓਲੰਪਿਕ ਦਾ ਮੈਡਲ ਜਿੱਤੀਏ, ਉਹ ਮੈਂ ਨਹੀਂ ਕਰ ਸਕਿਆ, ਪਰ ਪ੍ਰਮਾਤਮਾ ਨੇ ਸਾਨੂੰ ਇਸ ਪਾਸੇ ਨੂੰ ਲਾਉਣਾ ਸੀਗਾ, ਇਹ ਬਲ ਬਖਸ਼ਣਾ ਸੀ ਤੇ ਉਹ ਮੇਰੇ ਸੁਪਨੇ ਇਹ ਛੋਟਾ ਵੀਰ ਪੂਰੇ ਕਰ ਰਿਹਾ। ਸੋ ਮੈਂ ਇਹਦੇ ਵਿੱਚ ਆਪਣੇ ਆਪ ਨੂੰ ਦੇਖਦਾ ਆ।
ਇਹ ਸੋਚਦਾ ਹਾਂ ਕਿ ਜਿਹੜੀ ਸੇਵਾ ਪਰਮਾਤਮਾ ਨੇ ਸਾਨੂੰ ਬਖਸ਼ੀ ਸੀ, ਉਹ ਤੋਂ ਵੱਡੀ ਸੇਵਾ ਸਾਡੇ ਇਸ ਛੋਟੇ ਵੀਰ ਨੂੰ ਬਖਸ਼ੀ ਹੈ ਤੇ ਪਰਮਾਤਮਾ ਇਸੇ ਤਰੀਕੇ ਚੜ੍ਹਦੀ ਕਲਾ 'ਚ ਰੱਖੇ। ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਦਾ ਮਿਹਰ ਭਰਿਆ ਹੱਥ ਰੱਖਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਪੰਚ ਸਾਹਿਬ ਜਿਹੜੇ ਆ, ਇਹ ਗੋਲਡ ਮੈਡਲ ਜਿੱਤ ਕੇ ਆਉਣਗੇ।
ਉੱਨੀ ਸੌ ਅੱਸੀ ਵਾਲਾ ਸੁਨਹਿਰੀ ਯੁੱਗ ਜਿਹੜਾ ਹਾਕੀ ਦਾ ਪਰਤ ਚੁੱਕਿਆ ਉਹ।
ਬਿਲਕੁਲ, ਹਾਕੀ ਦਾ ਯੁੱਗ ਹੈਗਾ ਹੈ ਜੀ, ਹਾਕੀ ਦਾ ਯੁੱਗ ਕਦੀ ਵੀ ਨਹੀਂ ਸੀ ਗਿਆ। ਠੀਕ ਹੈ, ਵਿੱਚ ਥੋੜੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਸੀਗੀਆਂ, ਬਟ ਜਿਵੇਂ ਬ- ਕਪਤਾਨ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ, ਇਦਾਂ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹਾਕੀ ਨੂੰ ਸਪੋਰਟ ਕਰੋ, ਹਾਕੀ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਔਰ ਹੁਣ ਜਿਹੜੀ ਟੀਮ ਹੈਗੀ ਆ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੋਰ ਵੀ ਪਲੇਅਰਸ ਹੈਗੇ ਨੇ, ਉਹ ਬਹੁਤ ਵਧੀਆ ਨੇ ਔਰ ਦੇਸ਼ ਦਾ ਮਾਣ ਸਤਿਕਾਰ ਹਮੇਸ਼ਾ ਉੱਚਾ ਰੱਖਣਗੇ।
ਭਾਜੀ, ਕਲਾਸ ਇਹ ਜਿਹੜਾ ਸੀ ਇਹਨਾਂ ਨੂੰ ਟੈਗ ਦਿੱਤਾ ਹੈ ਸਰਪੰਚ ਸਾਹਿਬ ਦਾ, ਇਹ ਇਹਦਾ ਰਾਜ਼ ਕੀ ਹੈ?
ਇਹਦਾ ਰਾਜ ਬਸ ਕੁਛ ਨਹੀਂ ਜੀ, ਸਰਪੰਚ ਜਿਹੜਾ ਹੁੰਦਾ ਉਹ ਸਾਰਿਆਂ ਦੀ ਭਲਾਈ ਚਾਹੁਣ ਵਾਲਾ ਇੱਕ ਨੁਮਾਇੰਦਾ ਹੁੰਦਾ, ਪਿੰਡ ਦਾ ਮੁਖੀਆ ਹੁੰਦਾ ਹੈ ਜੀ।
ਪਿੰਡ ਦਾ ਮੁਖੀਆ ਹੁੰਦਾ।
ਉਸੇ ਤਰੀਕੇ ਇਹ ਇੰਡੀਆ ਟੀਮ ਦਾ ਮੁਖੀਆ ਹੈ ਜੀ। ਸੋ ਇਹ ਸਰਪੰਚ ਸਾਹਿਬ ਨੇ ਤੇ ਹੁਣ ਇਹਨਾਂ ਨੇ ਜਿਹੜੀ ਇਹਨਾਂ ਦੀ ਬਾਦਸ਼ਾਹਤ ਆ, ਉਹ ਇਹ ਹੁਣ ਇਕੱਲੇ ਪਿੰਡ ਦਾ ਜਾਂ ਇਕੱਲੀ ਟੀਮ ਦਾ ਮੁਖੀਆ ਨਹੀਂ, ਹੁਣ ਇਹ ਪੂਰੇ ਵਰਲਡ ਦਾ ਮੁਖੀਆ ਹੋ ਗਿਆ।
ਤੇ ਬਤੌਰ ਕੋਚ ਲੱਗਦਾ ਵੀ ਸਰਪੰਚੀ ਵਧੀਆ ਦਿਖਾਈ ਹੈ ਸਰਪੰਚ ਸਾਹਿਬ ਨੇ।
ਬਿਲਕੁਲ ਬਿਲਕੁਲ ਜੀ, ਤੁਸੀਂ ਸਾਰੇ ਦੱਸੋ ਸਰਪੰਚੀ ਕਿਦਾਂ ਦੀ ਰਹੀ ਹੈ? ਆਉਣ ਵਾਲੇ ਸਮੇਂ 'ਚ ਵੀ ਤੁਸੀਂ ਸਰਬਸੰਮਤੀ ਨਾਲ ਬਣਾਓਗੇ ਹੀ ਨਾ। ਚਲੋ।
ਹਾਂਜੀ, ਇਹ ਇਹ ਜਿਹੜੇ ਪਲ ਹੈ, ਕਿੰਨਾ ਕੁ ਮਾਣ ਹੈ ਆਪਣੇ ਪੁੱਤ ਤੇ?
ਵੇਖੋ ਜੀ, ਬੱਚਾ ਮੈਡਲ ਲੈ ਕੇ ਆਇਆ ਤੇ ਬੜੀ ਖੁਸ਼ੀ ਆ ਸਾਡੇ 'ਚ ਵੀ, ਪਿੰਡ ਵਾਸੀਆਂ 'ਚ ਵੇਖ ਲਓ ਬਹੁਤ ਖੁਸ਼ੀ ਆ ਤੇ ਇਹ ਮਾਲਕ ਬਹੁਤ ਖੁਸ਼ੀਆਂ ਭਰਾ ਦਿਨ ਲੈਂਦਾ। ਇਹ ਤੋਂ ਵੱਧ ਕਿਹੜੀ ਖੁਸ਼ੀ ਹੋ ਸਕਦੀ ਆ? ਬੱਚਾ ਮੈਡਲ ਲੈ ਕੇ ਘਰ ਪਹੁੰਚਿਆ।
ਕਦੋਂ ਖੇਡਣਾ ਸ਼ੁਰੂ ਕੀਤਾ ਸੀ? ਕੋਈ ਪੁਰਾਣੀ ਗੱਲਾਂ ਸੁਣਾਓ ਦੋ ਕੁ।
ਖੇਡਣਾ ਤੇ ਇੱਥੇ ਹੀ ਕੀਤਾ ਜੀ, ਇਸੇ ਧਰਤੀ ਤੇ। ਫਿਰ ਕਦੀ ਕਦੀ ਟਰੈਕਟਰ ਵੀ ਵਹਾ ਲਈਦਾ ਵੀ ਚੱਲ ਟਰੈਕਟਰ ਤੇ, ਫਿਰ ਟਰੈਕਟਰ ਵੀ ਵਾਹ ਵਾਹਿਆ ਪਹਿਲਾਂ ਤੇ। ਇਹ ਤੇ ਇਹਦੇ ਕੋਲ ਗਾਣਾ ਸੁਣਿਓ ਕਿਤੇ ਲਾ ਤੇ ਫੇਰ ਵੇਖੋ ਕਿੱਦਾਂ ਵੱਟ ਕੱਢਦਾ ਏ।
ਆਜੋ ਭਾਜੀ।
ਪਹਿਲਾਂ ਸਿੱਖਦਾ ਸੀ ਗਾਣੇ, ਫਿਰ ਭੰਗੜਾ ਪਾਉਂਦਾ ਸੀ ਤੇ ਸਕੂਲੇ ਗਾਉਂਦਾ ਹੁੰਦਾ ਸੀ, ਹਾਰਮੋਨੀਅਮ ਵੀ ਲਿਆਂਦਾ ਚੇਚਾ। ਚਲੋ ਮਾਲਕ ਨੇ ਜਿਹਨੂੰ ਖੜਨਾ ਸੀ ਉਹਨੂੰ ਕੀਤਾ ਵਾਧਾ।
ਸਰਪੰਚ ਸਾਹਿਬ, ਡੈਡੀ ਹੋਰਾਂ ਨੇ ਇੱਕ ਤੁਹਾਡੀ ਹੋਰ ਖਾਸੀਅਤ ਦੱਸਦੇ ਵੀ ਗਾਣੇ ਬੜੇ ਵਧੀਆ ਗਾਉਂਦੇ ਸਰਪੰਚ ਸਾਹਿਬ, ਗਾਣਾ ਸੁਣਾ ਦਿਓ ਸਾਨੂੰ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਫੇਰ ਕਦੇ ਮੁਲਾਕਾਤ ਹੋਵੇਗੀ।
ਫੇਰ ਸੀ ਨਹੀਂ ਨਹੀਂ ਫੇਰ ਸੀ ਫੇਰ ਸੀ ਫੇਰ ਸੀ ਕਿਤੇ ਫੇਰ ਚੜਾਵਾਂਗੇ। ਚਲੋ ਚਲੋ ਛਕੋ ਜਲ ਪੜੀ ਛਕ ਲਓ।
ਕਿਵੇਂ ਇੱਕ ਚੀਜ਼ ਇਹ ਹੈ, ਜਦੋਂ ਤੁਸੀਂ ਪੁਰਾਣਾ ਤੁਹਾਡਾ ਇੱਕ ਬਿਆਨ ਸੀਗਾ, ਤੁਸੀਂ ਕਿਹਾ ਕਿ ਮੈਂ ਆਪਣੇ ਪੁੱਤ ਨੂੰ ਡੀਐਸਪੀ ਦੀ ਵਰਦੀ ਦੇ ਵਿੱਚ ਦੇਖਣਾ ਚਾਹੁੰਦਾ, ਔਰ ਤੁਹਾਨੂੰ ਲੱਗਦਾ ਹੁਣ ਪੂਰੀ ਹੋ ਗਈ?
ਦਿਖਾਇਆ ਮਹਾਰਾਜ ਨੇ, ਦਿਖਾਇਆ, ਇੱਛਾ ਪੂਰੀ ਹੋ ਗਈ, ਹੋ ਗਈ।
ਅਫਸਰ ਬਣ ਗਿਆ, ਅਫਸਰ।
ਮਹਾਰਾਜ ਨੇ ਅਫਸਰ ਬਣ ਗਿਆ ਜੀ, ਤੁਹਾਡੇ ਸਾਹਮਣੇ ਹੀ ਆ, ਵਰਦੀਆਂ ਨਾਲ ਫੋਟੋ ਲੈਣ ਡੀਆਂ। ਚਾਹ ਛਕ ਕੇ, ਚਾਹ ਛਕ।
ਪਿਤਾ ਨੂੰ ਕੀ ਫੀਲ ਹੁੰਦਾ ਜਦੋਂ ਉਸ ਦਾ ਪੁੱਤਰ ਦੀ ਪੂਰੇ ਵਰਲਡ ਦੇ ਵਿੱਚ ਚਰਚਾ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਾਕੀ ਪਲੇਅਰਾਂ ਤੋਂ ਥੋੜਾ ਜਿਹਾ ਵੱਖ ਹੋ ਕੇ ਸਰਪੰਚ ਦਾ ਟੈਗ ਦੇਵੇ, ਉਹ ਕੀ ਪਲ ਸੀਗੇ ਤੁਹਾਡੇ? ਤੁਸੀਂ ਉਸ ਵੇਲੇ ਇਮੋਸ਼ਨਲ ਸੀਗੇ, ਖੁਸ਼ ਖੁਸ਼ ਸੀ, ਕਿਹੋ ਜਿਹਾ ਮਾਹੌਲ ਸੀਗਾ ਉਦੋਂ?
ਇਹ ਤੇ ਇੱਕ ਪਿਓ ਨੂੰ ਚਾਹ ਪੈ ਕੇ ਬਹਿ ਕਰ, ਇਹ ਤੇ ਇੱਕ ਪਿਓ ਨੂੰ ਹੀ ਪਤਾ ਵਾ ਜੀ ਚਾਹ, ਇਹ ਇੱਕ ਪਿਓ ਨੂੰ ਹੀ ਪਤਾ ਵਾ ਵੀ ਕਿੰਨੀ ਕੁ ਖੁਸ਼ੀ ਆ। ਬੜੀ ਮਾਲਕ ਦੀ ਕਿਰਪਾ ਰਹੀ, ਗੁਰੂ ਰਾਮਦਾਸ ਦੀ ਚੜ੍ਹਦੀ ਕਲਾ।
ਤੇ ਬਹੁਤ ਸ਼ਬਦ ਨਹੀਂ ਮੂੰਹੋਂ ਅਸੀਂ ਬੋਲ ਸਕਦੇ। ਇਹ ਤੇ ਸਾਨੂੰ ਹੁਣ ਮਾਲਕਾ ਦਿਨ ਕਿਤੇ ਭੁੱਲਣ ਵਾਲਾ ਥੋੜਾ। ਬੱਚਾ ਓਲੰਪਿਕ ਚੋਂ ਮੈਡਲ ਲੈ ਕੇ ਆਇਆ, ਇਹ ਤੇ ਪਿਓ ਨੂੰ ਪਤਾ ਵੀ ਉਹਦੇ ਅੰਦਰ ਕੀ ਖੁਸ਼ੀ ਹੈ ਤੇ ਕੀ ਹੈ।
ਜਦੋਂ ਹਰਮਨ ਨੇ ਨਿੱਕੇ ਹੁੰਦੇ ਨੇ ਹਾਕੀ ਖੇਡਣੀ ਸ਼ੁਰੂ ਕੀਤੀ, ਲੱਗਦਾ ਸੀ ਕਿ ਇਸ ਮੁਕਾਮ ਤੇ ਪਹੁੰਚੂ, ਪੂਰੇ ਦੇਸ਼ ਦਾ ਦੁਨੀਆ 'ਚ ਨਾਂ ਰੋਸ਼ਨ ਕਰੂ?
ਨਹੀਂ, ਵੇਖੋ ਜੀ, ਉਦੋਂ ਛੋਟੇ ਹੁੰਦੇ ਦਾ ਕੀ ਪਤਾ ਲੱਗਦਾ, ਕਿਉਂ ਰਸਤਾ ਬੜਾ ਲੰਮਾ ਵਾ ਉਹਦਾ।
ਕਦੋਂ ਕੁ ਲੱਗਣਾ ਸ਼ੁਰੂ ਹੋਇਆ ਸੀਗਾ ਵੀ ਇਹਦੇ 'ਚ ਕੁਝ ਹੈਗੀ ਖਾਸੀਅਤ?
ਨਹੀਂ, ਜਦੋਂ ਨੈਸ਼ਨਲ ਖੇਡ ਕੇ ਮੁੜ ਕੇ ਜਦੋਂ ਇਹ ਗਿਆ ਨਾ ਯੂਨੀਅਨ ਚ ਯੂਰੋ ਟੂ ਯੂਰੋ ਕੱਪ ਖੇਡਣ ਮਲੇਸ਼ੀਆ, ਤੇ ਉੱਥੇ ਵੀ ਇਹਨੇ ਅਹ, ਆਪਣੇ ਗੋਲ ਬਹੁਤ ਮਾਰੇ ਤੇ ਟੌਪ ਸਕੋਰ ਨਿਕਲਿਆ ਉਹਦਾ। ਤੇ ਉਹ ਉਦੋਂ ਹੀ ਸਾਨੂੰ ਇਹ ਦੱਸ ਪਿਆ ਵੀ ਇਹ ਕੋਈ ਨਾ ਕੋਈ ਮਾਲਕ ਚੜ੍ਹਦੀ ਕਲਾ ਕਰੂਗਾ ਇੱਥੇ।
ਦਿਨ ਬਦਲ ਦਿੱਤੇ ਹਰਮਨਪ੍ਰੀਤ ਉਹਨਾਂ ਨੇ, ਆਪਣੇ ਪਿੰਡ ਦਾ ਵੀ ਵੱਡੇ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ ਨਾਂ ਚਮਕਾਇਆ, ਘਰ ਦੇ ਵੀ ਹਾਲਾਤ ਬਦਲੇ ਆ।
ਦੁਨੀਆ ਦੇ ਨਕਸ਼ੇ ਤੇ ਪਿੰਡ ਤਿੰਮੋਵਾਲ ਦਾ ਨਾਮ ਆਇਆ ਹੈ।
ਵੇਖੋ ਜੀ, ਕੋਈ ਬੱਚਾ ਲਾਇਕ ਨਿਕਲੇ ਤੇ ਦਿਨ ਆਟੋਮੈਟਿਕ ਬਦਲਦੇ ਆ, ਕੋਈ ਸਮਾਂ ਬਹੁਤ ਮਾੜਾ ਚੱਲਣ ਡਿਆ ਤੇ ਇਸੇ ਕਰਕੇ ਪਿੰਡ ਦੇ ਵਿੱਚੋਂ ਬੱਚਾ ਉੱਠ ਕੇ ਇੱਥੇ ਪਹੁੰਚੇ। ਅਜੇ ਅਹ, ਮੈਨੂੰ ਨਾ ਅਹ, ਚਾਚਾ ਜੀ ਸਾਡੇ, ਇਹਨਾਂ ਨੂੰ ਇੱਕ ਕਰਨੀ ਦਿੱਤੀ ਚਾਹੀਦੀ, ਚਲੋ ਕਰ ਦਿੰਦਾ। ਆਂਦੇ ਇਹ ਨਿੱਕਾ ਜਿਹਾ ਹੈਗਾ, ਇਹਨੇ ਕੀ ਅਹ, ਕਰਨਾ ਨਾ। ਚਾਚਾ ਬੜਾ ਆ ਗਿਆ ਤੇਰੀ ਗੱਲ ਦਾ ਨਾ ਸੀ ਚਾਚਾ, ਉਹ ਇਹਨੇ ਕੀ ਕਰਨਾ। ਵੇਖੋ, ਆਪਣੇ ਆਪਣਾ ਆਟਾ ਬੰਦਿਆਂ ਦੀ ਗੱਲ ਮੂੰਹੋਂ ਕੱਢ ਦੇਣੀ ਹੈ, ਪਰ ਉਸ ਮਾਲਕ ਨੂੰ ਪਤਾ ਵੀ ਮੈਂ ਕੀ ਕਰਾਉਣਾ ਕੀ ਨਹੀਂ ਕਰਨਾ। ਤੇ ਬਾਕੀ ਬੜੀ ਕਿਰਪਾ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ ਮਾਲਕ ਦੀਆਂ ਦੇਣਾ ਗੁਰੂ ਰਾਮਦਾਸ ਦੀਆਂ, ਅਸੀਂ ਤੇ ਕੁਛ ਨਹੀਂ ਕਹਿ ਸਕਦੇ। ਇਹ ਉਹਦੇ ਹੱਥ ਆ, ਸਾਹਿਬ ਹੱਥ ਵਡਿਆਈਆਂ ਜਿਸ ਨੂੰ ਦੇਵੇ ਉਹ ਭਾਵੇ।
ਅੱਜ ਪੂਰਾ ਇਲਾਕਾ ਮਾਣ, ਪੂਰਾ ਦੇਸ਼ ਪੂਰਾ ਮਾਣ ਮਹਿਸੂਸ ਕਰ ਰਿਹਾ।
ਕਿੰਨੇ ਘੰਟੇ ਪ੍ਰੈਕਟਿਸ ਕਰਦੇ ਆ ਹਰਮਨਪ੍ਰੀਤ ਨੇ?
ਅਸੀਂ ਤੇ ਜਦੋਂ ਛੋਟਾ ਹੁੰਦਾ ਸੀ, ਇਹ ਜਲੰਧਰੋਂ ਆਉਣਾ ਤੇ ਅਸੀਂ ਆਪ ਤੇ ਸੋਚੀਦਾ ਬਾਹਰੋਂ ਅਹ, ਕੰਮ ਕੁਮ ਕਰਕੇ ਆਏ ਆ ਤੇ ਪੁੱਤ ਨਾਲ ਬਹਿ ਕੇ ਤੇ ਦੋ ਚਾਰ ਗੱਲਾਂ ਹੀ ਕਰੀਏ ਹਾਸੇ ਮਖੌਲ ਵਾਲੀਆਂ। ਤੇ ਇੱਥੇ ਫੜ ਕੇ ਗਰਾਊਂਡ ਦੇ ਵਿੱਚ ਵਿਹੜੇ ਦੇ ਹਾਕੀ ਫੜ ਕੇ ਹ- ਫੜ ਲੈਂਦਾ ਸੀ, ਅੱਧੀ ਅੱਧੀ ਰਾਤ ਤੱਕ ਹਾਕੀ ਘੁਮਾਉਂਦਾ ਫਿਰਦਾ ਰਹਿੰਦਾ ਸੀ। ਮਤਲਬ ਉਹਨੇ, ਮੈਂ ਤੁਹਾਨੂੰ ਸਹੀ ਗੱਲ ਦਾ ਵੀ ਮਾਂ ਪਿਓ ਨੂੰ ਛੱਡ ਕੇ ਉਹਨੇ ਪਿਆਰ ਹੀ ਹਾਕੀ ਨਾਲ ਬਹੁਤ ਕੀਤਾ, ਮਤਲਬ ਸੀਨੇ ਨਾਲ ਲਾ ਕੇ ਰੱਖੀ ਆ ਹਾਕੀ ਤੇ ਬਹੁਤ ਪਿਆਰ।
ਪਰ ਅੱਜ ਹਾਕੀ ਨੇ ਮੁੱਲ ਵੀ ਮੋੜ।
ਤੇ ਗੱਲ ਹਾਕੀ ਨੇ ਤਾਂ ਮੁੱਲ ਮੋੜਤਾ ਮੇਰੇ।
ਉਸੇ ਚੀਜ਼ ਦਾ ਫਲ ਅੱਜ ਮਿਲ ਰਿਹਾ।
ਬਿਲਕੁਲ ਜੀ, ਬਿਲਕੁਲ। ਤਪੱਸਿਆ ਬੜੀ ਆ, ਵੇਖੋ ਪਲੇਅਰ ਦੀ ਇੱਕ ਤਪੱਸਿਆ ਬੜੀ ਆ, ਇਹਦੇ ਸਾਡੇ ਸਾਹਮਣੇ ਹੋਈ ਆ ਤੇ ਅਸੀਂ ਤਾਂ ਨੇ ਵੀ ਤਪੱਸਿਆ ਬਹੁਤ ਆ।
ਤੁਸੀਂ ਦੱਸਿਆ ਕਿ ਹਰਮਨਪ੍ਰੀਤ ਹੁਣੀ ਗਾਉਣ ਦਾ ਵੀ ਸ਼ੌਂਕ ਰੱਖਦੇ, ਸਿੱਖਦੇ ਵੀ ਰਹੇ ਕਿਸੇ ਉਸਤਾਦ ਕੋਲ?
ਨਹੀਂ ਵੇ ਨਾ, ਅਸੀਂ ਇਹ ਇੱਕ ਤਾਂ ਸਕੂਲੇ ਭੰਗੜਾ ਭੁੰਗੜਾ ਪਾਉਂਦਾ ਸੀ ਤੇ ਗਾਉਂਦਾ ਸੀ, ਤੇ ਮੈਨੂੰ ਆਂਦਾ ਵੀ ਡੈਡੀ ਮੈਂ ਗਾਉਂਦਾ ਵੀ ਆ, ਨਿੱਕਾ ਬੱਚਾ ਜਿੱਦਾਂ ਕਰਦਾ ਹੁੰਦਾ। ਤੇ ਚੌਥੀ ਦੀ ਤੇ ਭੰਗੜਾ ਵੀ ਮੈਂ ਪਾ ਕੇ ਆਇਆ ਅੱਜ। ਅੱਛਾ, ਉਹ ਮੁੜ ਕੇ ਨਾ ਇੱਥੇ ਹਾਰਮੋਨੀਆ ਜੰਡਿਆਲੇ ਦਾ, ਮੈਨੂੰ ਵੈਸੇ ਨਾ ਭੁੱਲ ਗਿਆ, ਚਿਮਨ ਲਾਲ ਕਿਹੜਾ ਸੀ ਉਹ, ਮਤਲਬ ਹਾਰਮੋਨੀਆ ਵਜਾਉਂਦਾ ਹੁੰਦਾ ਸੀ, ਸਿਖਾਉਂਦਾ ਹੁੰਦਾ ਸੀ ਨਿਆਣਿਆਂ ਨੂੰ। ਫਿਰ ਆ ਉੱਥੇ ਅਸੀਂ ਵੀਹ ਪੰਜੀ ਦਿਨ ਜੰਡਿਆਲੇ ਸ- ਮੈਂ ਸਿਖਾਉਣ ਦਾ ਕਰਦਾ ਰਿਹਾ ਹੈ।
ਹਾਰਮੋਨੀਅਮ ਸਿੱਖਦਾ ਰਿਹਾ, ਹਾਰਮੋਨੀਅਮ ਸਿੱਖਦਾ ਵਾਜਾ
ਆ ਹਾਰਮੋਨੀਆ ਵਾਜਾ ਜਿਹਨੂੰ ਆਂਦੇ ਹਾਰਮੋਨੀਆ। ਤੇ ਮੁੜ ਕੇ ਇਹ ਇੱਥੇ ਵੀ ਪੜ੍ਹਦਾ ਸੀ, ਉੱਥੇ ਕਿਤੇ ਹਾਕੀ ਖੇਡਦਾ, ਉਹ ਕੋਚ ਨੇ ਫਿਰ ਮੈਨੂੰ ਸੱਦਿਆ। ਮੈਨੂੰ ਕਹਿੰਦਾ, ਭਲਵਾਨ ਜੀ, ਜੇ ਤੁਸੀਂ ਬੱਚੇ ਨੂੰ ਥੋੜ੍ਹੀ ਜਿਹੀ ਮਿਹਨਤ ਕਰਾਓ ਤੇ ਬੱਚਾ ਉੱਪਰ ਤੱਕ ਜਾ ਸਕਦਾ। ਚਲੋ ਮੈਂ ਕਿਹਾ ਵੇਖ ਲਓ। ਇੱਥੋਂ ਚਾਰ ਪੰਜ ਮੁੰਡੇ ਅਸੀਂ ਲੈ ਗਏ ਤੇ ਪ੍ਰਾਈਵੇਟ ਕਰਮ ਸਿੰਘ ਅਕੈਡਮੀ ਆ, ਉੱਥੇ ਪਾਤਾ ਆ ਜਲੰਧਰ।
ਜਲੰਧਰ,
ਉੱਥੋਂ ਮੁੜ ਕੇ ਸਾਲ ਇੱਕ ਇਹਨੇ ਉੱਥੇ ਪ੍ਰਾਈਵੇਟ ਲਾਇਆ ਤੇ ਵਿੰਗ ਦੇ ਟਰਾਇਲ ਆ ਗਏ ਆ, ਟਰਾਇਲ ਦਿੱਤੇ ਤੇ ਇਹ ਲੁਧਿਆਣੇ ਚਲ ਗਿਆ। ਲੁਧਿਆਣੇ ਦੋ ਕੁ ਸਾਲ ਲਾਏ ਨੇ, ਮੇਰਾ ਖਿਆਲ ਨੌਵੀਂ ਚ ਇੱਥੇ ਆ ਗਿਆ ਜਲੰਧਰ ਸਰਜੀਤ ਦੇ ਵਿੱਚ। ਉਹ ਤੋਂ ਬਾਅਦ 'ਚ ਫਿਰ ਨੈਸ਼ਨਲ ਖੇਡਿਆ, ਫਿਰ ਯੂਨੀਅਨ ਟੀਮ ਚਲ ਗਿਆ।
ਫੇਰ ਨਹੀਂ ਪਿੱਛੇ ਮੁੜ ਕੇ ਵੇਖਿਆ ਵਾ।
ਇਹ ਪਿੱਛੇ ਮੁੜ ਕੇ ਨਹੀਂ ਵੇਖਿਆ। ਫਿਰ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ, ਹੱਥ ਮਾਲਕ ਨੇ ਰੱਖਤਾ, ਚੜ੍ਹਦੀ ਕਲਾ ਹੋ ਗਈ।
ਬਹੁਤ ਸਾਰੀਆਂ ਤੁਸੀਂ ਅਰਦਾਸਾਂ ਕੀਤੀਆਂ ਹੋਣਗੀਆਂ, ਤੁਹਾਨੂੰ ਲੱਗਦਾ ਕਿ ਉਹਨਾਂ ਦਾ ਵੀ ਫਲ ਮਿਲ?
ਅਰਦਾਸਾਂ ਤੇ ਜਿੱਦਣ ਮੈਚ ਵੀ ਹੁੰਦਾ ਨਾ, ਤੇ ਘਰ ਦੇ ਮਿਸਜ ਮੇਰੀ ਜੁੱਤੀ ਲਾਹ ਕੇ ਤੇ ਸਾਰੀ ਜਿੰਨਾ ਚਿਰ ਮੈਚ ਰਹਿਣਾ ਵਾਹਿਗੁਰੂ ਸਤਿਨਾਮ ਕਰਨਾ।
ਦੇਖਿਆ ਉਹ ਮੈਚ ਉਹਨਾਂ ਨੇ ਇੱਕ ਵੀ ਨਹੀਂ ਦੇਖਿਆ, ਪਾਠ ਕਰਦੇ ਰਹੇ
ਤੇ ਮੈਂ ਵੀ ਮੈਂ ਵੀ ਜੁੱਤੀ ਲਾਹ ਕੇ ਭਾਵੇਂ ਚਲੋ ਬ- ਉੱਤੇ ਬੈਠਾ, ਮੇਰਾ ਪੈਰ ਥੋੜ੍ਹਾ ਜਿਹਾ ਕੱਟਿਆ ਤੇ ਸ਼ੂਗਰ ਦਾ ਕਰਕੇ, ਤੇ ਉਹ ਮਤਲਬ ਪਰਿਵਾਰ ਸਾਰਾ ਹੀ, ਵੱਡਾ ਵੀਰ ਪਰਲੇ ਅੰਦਰ ਹੁੰਦਾ ਬੈਠਾ ਤੇ ਸਾਰੇ ਮਾਲਕ ਦਾ ਨਾਂ ਹੀ ਲੈਂਦੇ। ਵੇਖੋ, ਇਹ ਮਾਂ ਪਿਓ ਤਾਂ ਫਿਰ ਭਲਾ ਹੀ ਚਾਹੁੰਦਾ ਹੁੰਦਾ ਬੱਚਿਆਂ ਦਾ ਵੀ ਸੱਚੇ ਪਾਤਸ਼ਾਹ।
ਗੋਲਡ ਨਹੀਂ ਆਇਆ ਉਦੋਂ ਥੋੜੀ ਨਿਰਾਸ਼ਾ ਹੋਈ ਸੀਗੀ?
ਬਿਲਕੁਲ ਜੀ, ਬਿਲਕੁਲ ਨਿਰਾਸ਼ਾ ਰਹੀ। ਉਧਰ ਰਾਤ ਨੀਂਦ ਨਹੀਂ ਆਈ ਜੀ। ਹਾਂ ਜੀ, ਹਾਂ ਜੀ। ਮੁੜ ਕੇ ਹਾਂ ਜਰਮਨੀ ਬਾਰੇ ਨੀਂਦ ਨਹੀਂ ਆਈ।
ਜਿਸ ਦਿਨ ਜਰਮਨੀ ਤੋਂ ਹਾਰੇ,
ਮੈਂ ਹਰਮਨ ਇੱਕ ਡੇਢ ਵਜੇ ਗੱਲ ਕਰਕੇ ਵੀ ਬੱਚਿਆਂ ਨੇ ਕਿਤੇ ਹੌਸਲਾ ਨਹੀਂ ਅਹ, ਵਟਾਇਆ। ਫਿਰ ਇਹਨਾਂ ਨਾਲ ਮੈਂ ਗੱਲ ਕੀਤੀ ਕਰਕੇ ਕਹਿੰਦਾ, ਨਹੀਂ ਡੈਡੀ, ਗੱਲ ਉਹ ਚਲੋ ਜੋ ਕੁਝ ਹੋਣਾ ਹੋ ਗਿਆ, ਤੁਹਾਨੂੰ ਮੈਡਲ ਮਿਲੂਗਾ, ਤੁਸੀਂ ਘਬਰਾਇਓ ਨਾ, ਜੇ ਗੋਲਡ ਨਹੀਂ ਮਿਲਿਆ ਤੇ ਬਰੋਂਜ ਜ਼ਰੂਰ ਮਿਲ ਜੂਗਾ।
ਯਾਨੀ ਟੀਮ ਚੜ੍ਹਦੀ ਕਲਾ 'ਚ ਸੀ ਪੂਰੀ।
ਤੇ ਚਲੋ ਟੀਮ ਸਾਰੀ ਚੜ੍ਹ, ਫਿਰ ਸਾਨੂੰ ਹੌਸਲਾ ਹੋ ਗਿਆ ਤੇ ਚਲੋ ਮਾਲਕ ਨੇ ਉਹ ਝੋਲੀ ਪਾਤਾ।
ਚੜ੍ਹਦੀ ਕਲਾ 'ਚ ਰੱਖਣ ਵਾਸਤੇ ਕੀ ਕਰਦੇ ਆ ਜਾਂ ਕੀ ਤੁਸੀਂ ਸਿਖਾਉਂਦੇ ਰਹੇ ਹੋ, ਕਿਹੜੀਆਂ ਚੀਜ਼ਾਂ?
ਦੇਖੋ, ਮਾਂ ਪਿਓ ਇਹੋ ਹੀ ਕਹਿ ਸਕਦਾ ਕਿ ਦੂਰ ਬੈਠੇ ਹੁੰਦੇ ਆ ਵੀ ਪ- ਬੱਚਾ ਹਾਰ ਜਿੱਤ ਬਣੀ ਆ, ਦਿਲ ਨਹੀਂ ਛੱਡਣਾ। ਤੇ ਇਸ ਬੱਚੇ ਦੀ ਮੁੱਢੋਂ ਆਦਤ ਰਹੀ ਆ ਵੀ ਇੰਨੇ ਪਿੱਛੇ ਭੌਂਗੇ ਨੇ ਵੇਖਿਆ ਤੇ ਚੜ੍ਹਦੀ ਕਲਾ 'ਚ ਰਹਿੰਦਾ।
ਪਰ ਲੀਡਰਸ਼ਿਪ ਦੀ ਵੀ ਬੜੀ ਵੱਡੀ ਕੁਆਲਿਟੀ ਹੈ ਕਿ ਪੂਰੀ ਟੀਮ ਨੂੰ ਉਹਦਾ ਮਨੋਬਲ ਨਹੀਂ ਡਿੱਗਣ ਦਿੱਤਾ ਉਹਨੇ ਤੇ ਪੂਰੀ ਟੀਮ ਨੂੰ ਇਕਜੁੱਟ ਕਰਕੇ ਤੇ ਮੈਡਲ ਜਿੱਤਿਆ।
ਹਾਂਜੀ ਹਾਂਜੀ। ਮੈਂ ਉਧਰ ਇਹੋ ਗੱਲ ਕਰਕੇ ਸੁੱਤਾ ਸੀ, ਮੈਂ ਕਿਹਾ ਵੀ ਪੀ ਆਰ ਰਜੇਸ਼ ਨੂੰ ਲੈ ਨਾਲ ਆਪ ਹੋਈ, ਦੋਵੇਂ ਤੁਸੀਂ ਸੀਨੀਅਰ ਖਿਡਾਰੀ ਜੇ ਤੇ ਜਿਹੜੇ ਮੁੰਡੇ ਆ ਸਾਰਿਆਂ ਨੂੰ ਹੌਸਲਾ ਦੇਣਾ ਵਾ ਵੀ ਇਹ ਕੰਮ ਹੁੰਦੇ ਹੀ ਰਹਿੰਦੇ ਆ। ਉਹ ਕਰਕੇ ਨਾ ਫਿਰ ਦੋਵਾਂ ਨੇ ਟੀਮ ਨੂੰ ਆਂਦਾ, ਡੈਡੀ ਤੁਸੀਂ ਨਾ ਫਿਕਰ ਕਰੋ, ਟੀਮ ਸੈੱਟ ਆ, ਸਵੇਰੇ ਤੁਹਾਨੂੰ ਸਾਰੇ ਬੰਦੇ ਖੁਸ਼ ਮਿਲਣਗੇ। ਉਹ ਫਿਰ ਅਗਲੇ ਨੇ ਫ- ਫੋਨ ਕੀਤਾ ਤੇ ਮੁੰਡੇ ਸਾਰੇ ਹੀ ਵਟਕਾ ਮਾਰਦੇ ਸੀ। ਵੀ ਇਹੋ ਉਹ ਗੱਲ ਨਹੀਂ, ਚੜ੍ਹਦੀ ਕਲਾ ਦਾ ਕੰਮ ਚੰਗਾ।
ਅ, ਹਰਮਨਪ੍ਰੀਤ ਸਿੰਘ Hockey ਟੀਮ ਇੰਡੀਆ ਦੇ ਜੋ ਕੈਪਟਨ ਨੇ ਔਰ ਉਹ ਆਪਣੇ ਘਰ ਪਹੁੰਚੇ ਆ। ਅ, ਉਸ ਤੋਂ ਬਾਅਦ ਸਵਾਗਤ ਕੀਤਾ ਗਿਆ ਜ਼ਬਰ ਤਰੀਕੇ ਜ਼ਬਰਦਸਤ ਤਰੀਕੇ ਦੇ ਨਾਲ। ਪਿੰਡ ਦੇ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਪਿੰਡ ਦੇ ਲੋਕ ਬਾਗੋ ਬਾਗ ਨੇ। ਤਿੰਮੋਵਾਲ ਪਿੰਡ ਦੇ ਵਿੱਚ ਆ ਅਸੀਂ, ਅ, ਮਾਝੇ ਦੇ ਵਿੱਚ ਪਿੰਡ ਪੈਂਦਾ ਔਰ ਪਿੰਡ ਦੇ ਲੋਕ ਪੂਰੇ ਬਾਗੋ ਬਾਗ ਆ, ਮਾਝੇ ਦੇ ਲੋਕ ਬਾਗੋ ਬਾਗ ਆ ਕਿ ਹਰਮਨਪ੍ਰੀਤ ਸਿੰਘ ਨੇ ਨਾਂ ਦੁਨੀਆ ਦੇ ਵਿੱਚ ਪੰਜਾਬ ਦਾ, ਭਾਰਤ ਦਾ ਰੋਸ਼ਨ ਕੀਤਾ। ਪਰਿਵਾਰ ਉਸ ਦਾ ਬਾਗੋ ਬਾਗ ਹੈ ਹਰਮਨਪ੍ਰੀਤ ਸਿੰਘ ਹੁਣਾਂ ਦਾ। ਔਰ ਉਹਨਾਂ ਦੇ ਨਾਲ ਹੀ ਹਰਮਨਪ੍ਰੀਤ ਸਿੰਘ ਦੇ ਪਿਤਾ ਜੀ ਨੇ ਕਮਾਲ ਦੀਆਂ ਪੁਰਾਣੀਆਂ ਗੱਲਾਂ ਵੀ ਦੱਸੀਆਂ। ਹਰਮਨਪ੍ਰੀਤ ਸਿੰਘ ਗਾਉਣ ਦੇ ਵੀ ਸ਼ੌਕੀਨ ਸੀਗੇ, ਕਦੇ ਗਾਣੇ ਵੀ ਉਹਨਾਂ ਤੋਂ ਸੁਣਾਂਗੇ ਜ਼ਰੂਰ, ਪਰ ਇਸ ਵਾਰ ਚੜ੍ਹਦੀ ਕਲਾ ਦੀ ਸਪਿਰਿਟ ਦੇ ਨਾਲ ਹਰਮਨਪ੍ਰੀਤ ਸਿੰਘ ਹੁਣਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਇਹ ਮੈਚ ਖੇਡਿਆ, ਜ਼ਬਰਦਸਤ ਤਰੀਕੇ ਦੇ ਨਾਲ ਉਹਨਾਂ ਨੇ ਪਰਫਾਰਮੈਂਸ ਦਿਖਾ ਕੇ ਬ੍ਰੌਂਜ਼ ਮੈਡਲ ਹਾਸਲ ਕੀਤਾ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab tv.